ਸੋ ਸਿੱਖਰ ਤੁਸੀਂ ਦੇਖ ਰਹੇ ਹੋ ਵਾਲਾ ਮਾਈ ਟਵੀ ਪੰਜਾਬ ਤੇ ਗੱਲ ਕਰਦੇ ਹਾਂ ਜਲੰਧਰ ਦੀ ਜਿੱਥੇ ਬਬਰੀਕ ਚੌਕ ਉਪਰ ਦਿਨ ਦਿਹਾੜੇ ਚੈਨ ਸਨੈਚਿੰਗ ਦੀ ਇੱਕ ਘਟਨਾ ਸਾਹਮਣੇ ਆਈ ਹੈ ਦੱਸਦੀ ਹੈ ਕਿ ਆਪਣੀ ਕੰਮਕਾਜ ਲਈ ਦਫਤਰ ਜਾ ਰਹੀ ਇੱਕ ਵਿਅਕਤੀ ਬਿਨੀਮਲ ਮੋਹਤਰਾ ਨੂੰ ਪਲਸਰ ਮੋਟਰਸਾਈਕਲ ਦੇ ਸਮਾਰ ਦੂ ਸਲੈਚਨਾ ਨੇ ਨਿਸ਼ਾਨਾ ਬਣਾਇਆ ਤੇ ਉਹਨਾਂ ਦੇ ਗਲੇ ਵਿੱਚੋਂ ਸੋਨੇ ਦੀ ਚੈਨ ਝਟਕੇ ਲੈ ਗਈ ਬਿਨੀਮਲ ਮੋਹਤਰਾ ਜੋ ਕਿ ਬਡਾਲਾ ਚੌਕ ਦੇ ਰਹਿਣ ਵਾਲੇ ਖਾਨੇ ਤੇ ਸਵੇਰੇ ਕਰੀਬ 8 ਵਜੇ ਜਦੋਂ ਆਪਣੇ ਦਫਤਰ ਲਈ ਨਿਕਲਤਾ ਬ੍ਰਿਗ ਚੌਕ ਦੇ ਨੇ ਦੋ ਨੌਜਵਾਨਾਂ ਨੇ ਉਹਦੇ ਉੱਪਰ ਅਚਾਨਕ ਹਮਲਾ ਕਰਕੇ ਉਹਨਾਂ ਦੀ ਚੈਨ ਲੁੱਟ ਲਈ ਇਸ ਘਟਨਾ ਦੌਰਾਨ ਵਿਰੋਧ ਕਰਨ ਤੇ ਵਿਨੇ ਦਾਸ ਕੁਟੜ ਉਸ ਸੰਤੁਲਨ ਗਵਾ ਬੈਠਾ ਅਧੇ ਸੜਕ ਤੇ ਜਾ ਦਿਹਾ ਹਾਲਾਂਕਿ ਵੱਡੇ ਹਾਦਸੇ ਤੋਂ ਬਚਾ ਹੋਣ ਉਹ ਗਿਆ ਪਰ ਇਸ ਦੌਰਾਨ ਉਹਨਾਂ ਨੂੰ ਕੁਝ ਸੱਟਾਂ ਵੀ ਲੱਗੀਆਂ ਹਨ ਕੋਟਲਾ ਦੀ ਜਾਣਕਾਰੀ ਮਿਲਦੇ ਹੀ ਥਾਣਾ ਡਿਵੀਜ਼ਨ ਨੰਬਰ 5 ਦੇ ਐਸਐਚਓ ਸੈਲ ਚੌਧਰੀ ਮੌਕੇ ਤੇ ਪਹੁੰਚ ਕੇ ਤਫਤੀਸ਼ ਸ਼ੁਰੂ ਕਰ ਦਿੱਤੀ। ਮੀਡੀਆ ਨਾਲ ਗੱਲਬਾਤ ਕਰਨ ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਇਲਾਕੇ ਦੇ ਸੀਸੀਟੀਵੀ ਕੈਮਰੇ ਵੀ ਖੋਗਾਈ ਜਾਂਦੀ ਹਨ। ਐਸਐਚਓ ਦਾ ਦਾਅਵਾ ਹੈ ਕਿ ਵਾਰਦੀ ਕਰਨ ਦੀ ਪੀੜੀਆ ਤੇ ਦੂਸਰੀ ਰੂਪ ਜਲਦ ਕਾਬੂ ਕਰ ਲਿਆ ਜਾਵੇਗਾ। ਉਧਰ ਪੀੜਤ ਗਿਨੇ ਮਨੋਤਰਾ ਨੇ ਸ਼ਹਿਰ ਵਿੱਚ ਵਧ ਰਹੀ ਲੋਕਾਂ ਤੇ ਚਿੰਤਾ ਜਤਾਈ ਅਤੇ ਪੁਲਿਸ ਤੇ ਪ੍ਰਸ਼ਾਸਨ ਤੋਂ ਸੁਰੱਖਿਆ ਬਦੌਂਦੀ ਮੰਗ ਕੀਤੀ ਹੈ। ਹਰ ਉਸਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਆਪੇ ਲੁਟੇਰਿਆਂ ਦੀ ਤਲਾਸ਼ ਜਾਰੀ ਹੈ ਆਓ ਵੇਖਦੇ ਹਾਂ ਹੰਜਨਦੋਤ ਪੱਤਰਕਾਰ ਰਮੇਸ਼ ਕਵਰ ਦੀ ਐਲਵਾਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ ਕਿ ਕੀ ਸੂਚਨਾ ਕੀ ਆਈ ਸੀ ਜੀ ਇੱਕ ਪਰਸਨ ਬਿਨੇ ਮਲੋਤਰਾ ਉਹ ਆਪਣੇ ਦਫ਼ਤਰ ਨੂੰ ਜਾ ਰਿਹਾ ਸੀ ਪਸਤੀ ਨੂੰ ਜੀ ਜੀ ਉਹ ਜਾ ਰਿਹਾ ਸੀ ਆਪਣੇ ਰਵਿਦਾਸ ਚੌਂਕ ਤੋਂ ਬੜੀ ਚੋਣ ਦੇ ਵਿੱਚ ਚੌਂਕ ਨੂੰ ਪਹੁੰਚ ਰਿਹਾ ਹੈ ਜੀ ਉਹ ਦਸਨ ਮੁਕਾਬਲਤ ਦੋ ਮਿੰਟ ਫਲਸਪਸ ਤੇ ਸਵਾਰ ਦੀ ਜੀ ਉਹ ਵੀ ਟੌਪਲੇਸ ਤੇ ਹੂੰ ਕਿਦਾਂ ਦੇਖਦੇ ਹੋ ਸਰ ਹਾਲੇ ਦਿਨ ਚੜਿਆ ਹੀ ਆ 8 ਸਵਾਰ ਦੇ ਕਰੀਬ ਜਿਹੜੇ ਕਿ ਚੋਰਾ ਦੇ ਜਿਹੜੇ ਹੌਸਲੇ ਲਗਾਤਾਰ ਵੱਧਦੇ ਨਜ਼ਰ ਆ ਰਹੇ ਨੇ ਜਿਹੜੇ ਹੈਗੇ ਇਹਨਾਂ ਨੂੰ ਕਾਬੂ ਕਰਾਂਗੇ ਜੀ ਹੂੰ ਦੂਸਰੇ ਕੈਮਰੇ ਵਗੈਰਾ ਚਾਲਦੇ ਨੇ ਇਹਨਾਂ ਨੂੰ ਨਾਲ ਕੋਈ ਸੀਸੀਟੀਵੀ ਫੋਟੇ ਸਾਹਮਣੇ ਆਈ ਹੈ ਜੀ ਬਿਲਕੁਲ ਹਾਲ ਦੀ ਗੱਲ ਦੀ ਪਹਿਲਾਂ ਇਹਨਾਂ ਦਾ ਰੂਟ ਦੇਖਾਂਗੇ ਜਿਹੜੇ ਰੂਟ ਤੋਂ ਇਹ ਹੁੰਦੇ ਆ ਕਿੱਥੇ ਇਹਨਾਂ ਦੇ ਪਿੱਛੇ ਲੱਗੇਗਾ ਕੋਈ ਪ੍ਰੋਪਰ ਕੈਮਰੇ ਦੀ ਕਵਰੇਜ ਵੀ ਲੈ ਕੇ ਕੁਝ ਕਦਮਾਂ ਦੇ ਸਰ ਨਾਕਾ ਵੀ ਲੱਗਦਾ ਕੁਝ ਕਦਮਾਂ ਤੇ ਥਾਣਾ ਵੀ ਹੈਗਾ ਵੇ ਕਿੱਦਾਂ ਦੇਖਦੇ ਹੋ ਕਿ ਜਿਹੜੇ ਚੋਰਾ ਚੋਰਾ ਵਾਲੋ ਨੇ ਲਗਾਤਾਰ ਵਾਰ ਤਾਏ ਇਹ ਤਾਂ ਟਾਈਮ ਸੀ ਕਨਾਲ ਦੀ ਕਈ ਦਿਨਾਂ 15 ਪੀਸੀਆ ਦੀ ਹੋਈ ਹੈ ਇਹ ਤੱਕ ਨਾਕਾ ਨਹੀਂ ਜੀ ਨਾ ਹੋਈ ਕਿਹਨਾਂ ਸਰ ਘਰੋਂ ਨਿਕਲਣਾ ਵੀ ਕਾਫੀ ਮੁਸ਼ਕਲ ਹੋ ਜਾਊਗਾ ਸਵੇਰੇ 7:30 8:00 ਦਾ ਟਾਈਮ ਆ ਕਿ ਬੰਦਾ ਕਰੋੜ ਨਿਕਲਣਾ ਵੇਤਾ ਘੇੜ ਚੋਰ ਜਿਹੜੇ ਕਿ ਲਗਾਤਾਰ ਵਾਰਤਾ ਨੂੰ ਅੰਜਾਮ ਦੇ ਦਿੰਦੇ ਨੇ ਜਰਾ ਰਹੇ ਨੇ ਕੋਈ ਗੱਲ ਨਹੀਂ ਬੈਠ ਕੇ ਕਰਕੇ ਰਹਿਣਾ ਸਭ ਕੁਝ ਕੀ ਕੀ ਕਾਰਵਾਈ ਕੀਤੀ ਜਾ ਰਹੀ ਜੀ ਸਾਹਿਬ ਸਰ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ ਜੀ ਇਹਨਾਂ ਦੇ ਬਿਆਨ ਲੈ ਕੇ ਅਸੀਂ ਅੱਗੇ ਅੱਗੇ ਕਰਾਂਗੇ ਤੇ ਅੱਗੇ ਅਸਰ ਇੱਕ ਇਹ ਵੀ ਸਵਾਲ ਹੈਗਾ ਥੋੜੀ ਦੂਰੀ ਨਸ਼ਾ ਛਡਾਊ ਕੇਂਦਰ ਹੈਗਾ ਉੱਥੇ ਜਿਹੜੇ ਨਸ਼ੇ ਦੀ ਲਤ ਲੱਗੇ ਜਿਹਨਾਂ ਨੂੰ ਦਵਾਈਆਂ ਲੈਣ ਆਉਂਦੇ ਨੇ ਉਥੇ ਕੁਝ ਟਾਈਮ ਪਹਿਲਾਂ ਵੀ ਇੱਕ ਮਰਡਰ ਹੋਇਆ ਸੀਗਾ ਦਵਾਈ ਨੂੰ ਲੈ ਕੇ ਕਿੰਨਾ ਦੇਖਦੋ ਕਿ ਲੱਗਦਾ ਨਹੀਂ ਕਿ ਉਥੇ ਦੀ ਕੋਈ ਪਲਾਨ ਬਣਾਉਂਦੇ ਹੋਣਗੇ ਜਿਹੜਾ ਕਿ ਲੁੱਟ ਦੀ ਆਦਤ ਤਾਂ ਕਰਦੇ ਨੇ ਇਸ ਵਕਤ ਇਹ ਤਾਂ ਕੁਸਤੀ ਆ ਨਹੀਂ ਜਾਉਂਦਾ ਅਸੀਂ ਆਪਾਂ ਕਹਿੰਦੇ ਦੇਖੋ ਜੇ ਕੇਸ ਬਾਰੇ ਨਹੀਂ ਕਰਦੇ ਉਹਨਾਂ ਨੂੰ ਠੀਕ ਪੱਕੀ ਨਾਂ ਮੈਂ ਆਪਣਾ ਹਾਂ ਜੀ ਬੀ ਨੇਮ ਲਉਤਰਾ ਕਿੱਡੀ ਜਗ੍ਹਾ ਤੋਂ ਪਾਜੀ ਮੈਂ ਪਾਜੀ ਬੰਬੇ ਨਗਰ ਨੀਅਰ ਬਡਾਲਾ ਚੌਂਕ ਜੀ ਭਾਈ ਕੀ ਮਾਮਲਾ ਕੀ ਹਸਾ ਦਾ ਦੱਸਿਓ ਮਾਮਲਾ ਇਹਦਾ ਜੀ ਮੈਂ ਘਰੋਂ ਨਿਕਲਿਆ ਵਾਂ ਆਫਿਸ ਵਾਸਤੇ ਜੀ ਟਾਈਮ ਹੋਣਾ ਜੀ 8:00 ਵਾਟ ਦੇ ਵਿੱਚ ਵਿੱਚ ਟਾਈਮ ਹੈ ਜੀ ਠੀਕ ਹੈ ਜੀ ਤੇ ਮੈਂ ਬਬਰੀਕ ਟੋਲੋਂ ਕੋ ਪਹੁੰਚਿਆ ਮੈਂ ਆਰਮਨਸਪੁਰ ਤੋਂ ਪਿੱਛੋਂ ਬੰਦੇ ਆਏ ਉਹਨੇ ਮੇਰੀ ਚੈਨੀ ਨੂੰ ਛਪਟਾ ਮਾਰਿਆ ਤੇ ਮੈਂ ਚੈਡੀ ਫੜੀ ਆ ਕੋਸ਼ਿਸ਼ ਕੀਤੀ ਵੇ ਤੇ ਮੈਂ ਨਾਲ ਹੀ ਨਾਲ ਬੈਲੈਂਸ ਖਰਾਬ ਹੋ ਗਿਆ ਮੇਰਾ ਸਕੂਟਰ ਦਾ ਮੈਂ ਪਲਟੀਆਂ ਖਾ ਕੇ ਡਿੱਗ ਗਿਆ ਨਾਲ ਹੀ ਕਿੱਕ ਕਿੰਨੇ ਜਨ ਸੋ ਬੰਦੇ ਦੋ ਸੀਗੇ ਜੀ ਤੇ ਮੋਟਰਸਾਈਕਲ ਮੇਰੇ ਸਾਹਮਣੇ ਪਲਸਰ ਸੀਗਾ ਜੀ ਕਾਲੇ ਰੰਗ ਦਾ ਠੀਕ ਹੈ ਜੀ ਬਸ ਜੀ ਮੈਂ ਇੰਨਾ ਤੇ ਮੈਨੂੰ ਪਤਾ ਕਿਉਂ ਮੈਂ ਡੇਗਿਆ ਸੀਗਾ ਬੰਦਾ ਘਬਰਾ ਵੀ ਜਾਂਦਾ ਵਾ ਉਏ ਹੋ ਗਿਆ ਥਾਣਾ ਕਿਹੜਾ ਪੈਂਦਾ ਭਾਈ ਥਾਣਾ ਪਾਈ ਨੰਬਰ ਪੈਂਦਾ ਜੀ ਕੀ ਚਾਹ ਦਿੱਤੀ ਸਾਡੇ ਪਾਈ ਦੀ ਹਾਂਜੀ ਥਾਣਾਸ਼ ਕੀ ਆ ਦਿੱਤੀ ਭਾਈ ਹਾਂਜੀ ਕੰਪਲੀਟ ਲਖਾਈ ਹੈ ਜੀ ਹੁਣੇ ਪਾਜੀ ਵਾਲੇ ਸਵਾ 8:00 ਸਵਾ 8:30 ਨਾਲ ਦਿਨ ਚੜਿਆ ਹੀ ਆ ਆ ਦਿਨ ਚੜਿਆ ਲੈ ਬਿਲਕੁਲ ਭਾਈ ਰਾਤ ਦਾ ਸਮਾਂ ਆ ਕੋਈ ਪੁੱਛੀ ਮੈਂ ਤੁਹਾਨੂੰ ਉਹੀ ਤੇ ਕਹਿਣਾ ਭੀ ਆ ਭਾਜੀ ਦਿਨ ਦਿਹਾੜੇ ਔਰ ਇੱਥੇ ਬਫਰੀਜ ਤੋਂ ਆਪਣਾ ਰਸ਼ ਕਿੰਨਾ ਲੋਕਾਂ ਦਾ ਇੱਥੇ ਭਾਜੀ ਉੱਤੇ ਜਦੋਂ ਮੈਂ ਟਿੱਕਿਆ ਹਾਂ ਨਾਲ ਹੀ ਬੰਦੇ ਇਕੱਠੇ ਹੋ ਗਏ 20-25 ਬੰਤੇ ਆ ਗਏ ਨਾਲ ਹੀ ਰਾਤ ਦਾ ਟਾਈਮ ਹੋਵੇ ਨਾ ਤੇ ਅਸੀਂ ਕਹੀਏ ਯਾਰ ਕਿ ਕੰਮ ਹੁੰਦੋ ਸਾਡੀ ਦੇਖੂ ਭਈ ਹੈ ਕਿ ਅ ਕਿੰਨ ਦਿਹਾੜੇ ਹੋਏ ਕੋਈ ਲੇਟ ਜਿਆਦਾ ਤੜਕਾ ਵੀ ਨਹੀਂ ਆਗਾ ਲੋਕੀ ਆਪਣੇ ਕੰਮਾਂ ਜਾ ਰਹੇ ਆ ਜੇ ਇਹ ਆਲ ਹੋਏਗਾ ਤੇ ਕੀ ਕਰਾਂਗੇ ਅਸੀਂ ਕੋਈ ਨਾਲ ਇੱਥੇ ਮਬਰੀ ਚੋਂ ਨਾਕੇ ਵੀ ਲੱਗਾ ਹੁੰਦਾ ਫਿਰ ਵੀ ਐਡੀ ਵੱਡੀ ਘਟਨਾ ਹੋਣੀ ਕੀ ਮੈਂ ਠੀਕ ਅਸੀਂ ਜੀ ਅੱਜ ਫਿਰ ਚਲੋ ਇੰਨਾ ਮੇਰਾ ਪਚਾ ਹੋ ਗਿਆ ਜੀ ਕੱਲ ਮੇਰਾ ਦਿਮਾਗ ਤੇ ਕਿੱਥੇ ਲੱਗ ਜਾਂਦੀ ਕੁਛ ਲੱਗ ਜਾਂਦੀ ਮੈਂ ਕਿੱਥੇ ਜਾਣਦਾ ਜੀ ਕੋਈ ਪੱਤਰ ਦੀ ਮੈਂ ਠੇਕ ਜਣਾ ਘਾਟ ਮਿਸੇ ਬਣੀ ਹੋ ਜਾਂਦੀ ਫੇਰ ਜਨਾਨੀ ਇਹ ਤਾਂ ਮਤਲਬ ਸਕੂਟਰ ਤੇ ਜਾਂਦੀ ਉਹ ਤੇ ਮਰਨਾ ਹੀ ਮੋਤ ਹੀ ਆ ਵੀਰ ਜੀ ਉਹ ਰੋਡ ਨਿਕਲਣਾ ਵੀ ਬੜਾ ਉਹ ਖਾਈ ਜਾਂਦਾ ਪਿਆ ਭਾਜੀ ਇਸ ਹਾਲੇ ਦਿਨ ਜੜਿਆ ਹੀ ਆ ਸਵਾ 8 ਹੋ ਗਏ 8 ਵਜੇ ਦੇ ਵਕੀਰ ਆਦਾ ਤਾਂ ਹੁੰਦੀ ਆ ਮੈਂ ਤੁਹਾਨੂੰ ਇੱਥੇ ਕਹਿ ਰਿਹਾ ਦੂਸਰਾ ਇਸ਼ੂ ਹੈ ਜੀ ਇਹ ਨਹੀਂ ਰੱਬ ਜਾਣੀ ਜੀ ਤੁਹਾਡੇ ਸਾਹਮਣੇ ਹੀ ਆ ਜੀ ਦਿਲ ਦਿਹਾੜੀ ਹਿੰਮਤ ਬੜੀ ਉਹਨਾਂ ਦੀ ਠੀਕ ਆ ਜੀ ਬੰਦਰ ਰਾਤੀ ਵੀ ਕਦੇ ਤੇ ਹੋਵੇ ਗੱਲ ਕੀ ਮੰਗ ਮੰਗਦੇ ਹੋ ਕੋਈ ਕਰਤੰਗੇ ਮੰਗ ਹੈ ਜੀ ਹੁਣ ਇਨਕੁਆਇਰੀ ਕਰਨ ਜੀ ਇਹਨਾਂ ਨੂੰ ਫੜਿਆ ਜਾਵੇ ਹੁਣ ਨੀ ਅੱਗੇ ਵੀ ਬੜੀਆਂ ਲੁੱਟ ਖੋਈਆਂ ਹੋਈਆਂ ਵਾ ਪਰ ਜਿਦੋਂ ਪਹਿਲਾਂ ਭਾਰੂ ਕੈਂਪ ਚ ਹੋਈ ਓ ਉਸ ਤੋਂ ਬਾਅਦ ਲੱਗ ਸਕਦੀ ਚੋਰੀਆਂ ਹੋਣੀਆਂ ਕੋਈ ਚੋਰਾਂ ਤੇ ਜਿਹੜੇ ਹੌਸਲੇ ਲਗਾਤਾਰ ਵੱਧਦੇ ਜਾਂਦੇ ਪਏ ਨੇ ਬਿਲਕੁਲ ਜੀ ਦੇਖ ਲਓ ਕਰੋੜ ਰੁਪਏ ਦੀ ਚੋਰੀ ਥੋੜੀ ਨਹੀਂ ਹੁੰਦੀ ਬੋ ਜੀ ਦੇਖੋ ਕੋਈ ਕੈਚ ਫਿਰ ਬੰਦੇ ਫੜੇ ਖੜੇ ਇਹਨਾਂ ਨੇ ਟ੍ਰੇਸ ਕੀਤੇ ਨੇ ਤੇ ਫਿਰ ਵੀ ਲੋਕ ਡਰਦੇ ਪਏ ਦੇਖ ਲਓ ਹੁਣ ਤੇ ਅੱਜ ਕੱਲ੍ਹ ਦੇਖੋ ਭਾਜੀ ਕੈਮਰੇ ਹਰ ਜਗ੍ਹਾ ਹੋ ਗਏ ਨੇ ਹੁਣ ਬੰਦਾ ਟ੍ਰੇਸ ਕਰੇ ਤੇ ਕੋਈ ਵਟੀ ਗੱਲ ਨਹੀਂ ਕਿ ਹਰ ਦੁਕਾਨ ਦੇ ਪਰ ਕੈਮਰੇ ਆ ਸਭ ਕੁਝ ਹੈ ਦੇਖੋ ਕਲਿਊ ਤੇ ਮਿਲਦੀ ਜਾਣਾ ਕੋਈ ਨਾ ਕੋਈ ਮੋਟਰਸ ਬਾਕੀ ਵਿਸ਼ਵਾਸ ਹੈਗਾ ਜੀ ਪ੍ਰਸ਼ਾਸਨ ਦੇਖੋ ਨਾਲ ਕੀ ਕਰਦੇ ਨੇ ਬਾਕੀ ਉਹਨੇ ਆਏ ਆ ਕੰਪਲੇਂਟ ਉਹਨਾਂ ਲੈ ਲਿਖ ਲਈ ਸਾਡੀ ਤੇ ਹੁਣ ਆਪਾਂ ਕੈਮਰੇ ਕੁਮਰੇ ਕਹਿੰਦੇ ਸੀ ਸੀਸੀਟੀਵੀ ਚੈੱਕ ਕਰਦੇ ਆ ਠੀਕ ਹੈ ਜੀ